ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rasoi ਤੇ ਅੱਜ ਆਪਾਂ ਬਣਾਵਾਂਗੇ ਆਲੂ ਮੇਥਿਆਂ ਦੀ ਬਹੁਤ ਹੀ ਟੇਸਟੀ ਭੁਰਜੀ ਤੇ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਰਸੀਲੀ ਬਣ ਕੇ ਤਿਆਰ ਹੁੰਦੀ ਹੈ। ਤੇ ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਇੱਕ ਗੁੱਟੀ ਹੈ ਜਿਹੜੀ ਮੇਥਿਆਂ ਦੀ ਲੈ ਲਈ ਹੈ ਤੇ ਇਹਨਾਂ ਨੂੰ ਆਪਾਂ ਛਾਂਟ ਲਵਾਂਗੇ, ਮਤਲਬ ਕਿ ਸਵਾਰ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਸਵਾਰ ਕੇ ਕੱਟਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜੇ ਕੋਈ ਆਪਣੀ ਜਿਹੜੀ ਵੀਡੀਓ ਫੇਸਬੁੱਕ 'ਤੇ ਦੇਖ ਰਿਹਾ ਤਾਂ ਫੇਸਬੁੱਕ ਪੇਜ ਨੰਬਰ 1 ਰਸੋਈ ਨੂੰ ਵੱਧ ਤੋਂ ਵੱਧ ਫੋਲੋ ਕਰਨਾ। ਜਿਹੜੇ ਮੇਥੇ ਆ ਮੈਂ ਸਾਰੇ ਸਵਾਰ ਕੇ ਤਿਆਰ ਕਰ ਲਏ ਨੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਟਿੰਗ ਕਰ ਲਵਾਂਗੇ ਤੇ ਇਹਨਾਂ ਨੂੰ ਆਪਾਂ ਧੋ ਕੇ ਵੀ ਕਟਿੰਗ ਕਰ ਸਕਦੇ ਹਾਂ ਤੇ ਇਸ ਤਰ੍ਹਾਂ ਵੀ ਕਟਿੰਗ ਕਰ ਸਕਦੇ ਹੈਗੇ ਤੇ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ। ਪਹਿਲਾਂ ਵੀ ਧੋ ਸਕਦੇ ਇਹਨਾਂ ਨੂੰ ਤੇ ਕੱਟਣ ਤੋਂ ਬਾਅਦ ਵੀ ਧੋ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕਰਦ ਨਾਲ ਆ ਜਿਹੜਾ ਕਟਿੰਗ ਕਰ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਨਾਲ ਇਹਦੇ ਲੈ ਲਵਾਂਗੇ, ਮਤਲਬ ਕਿ ਆਲੂ ਪਾਵਾਂਗੇ ਇਹਦੇ ਵਿੱਚ। ਤੇ ਪਹਿਲਾਂ ਆਪਾਂ ਮੇਥਿਆਂ ਨੂੰ ਕਟਿੰਗ ਕਰ ਲਵਾਂਗੇ ਬਰੀਕ ਬਰੀਕ ਤੇ ਜਿਹੜੀ ਸਬਜ਼ੀ ਹੈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਪਿੰਡਾਂ ਦੀ ਇਹ ਬਹੁਤ ਹੀ ਜ਼ਿਆਦਾ ਫੇਮਸ ਜਿਹੜੀ ਹੈਗੀ ਭੁਰਜੀ ਹੈਗੀ ਆਲੂ ਮੇਥੇ ਦੀ ਸਰਦੀ ਦੇ ਵਿੱਚ। ਤੇ ਜਿਹੜੇ ਮੇਥੇ ਹੈਗੇ ਉਹ ਆਪਾਂ ਕੱਟ ਕੇ ਬਿਲਕੁਲ ਤਿਆਰ ਕਰ ਲਏ ਇਸ ਤਰ੍ਹਾਂ ਬਰੀਕ ਬਰੀਕ। ਤੇ ਆਪਾਂ ਹੁਣ ਬਣਾਵਾਂਗੇ ਇਹਦੇ ਵਾਸਤੇ ਮਸਾਲਾ। ਤੇ ਇੱਧਰ ਮੈਂ ਕੁੰਡਾ ਲੈ ਲਿਆ, ਕੁੰਡੇ ਦੇ ਵਿੱਚ ਮੈਂ ਪਾ ਲਈਆਂ 4-5 ਮਿਰਚਾਂ ਹਰੀਆਂ ਤੇ ਨਾਲ ਲੈ ਲਿਆ ਮੈਂ ਆਦੇ ਨੂੰ 1.5 ਇੰਚ ਮਤਲਬ ਕਿ ਬਰੀਕ ਬਰੀਕ ਕੱਟ ਕੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਰਗੜ ਲਵਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਬਾਅਦ 'ਚ ਦੀ ਹੋਰ ਜਿਹੜਾ ਕੁਛ ਆਪਾਂ ਨੇ ਇਹਦੇ ਵਿੱਚ ਪਾਉਣਾ, ਜਿਵੇਂ ਪਿਆਜ਼ ਟਮਾਟਰ ਹੈਗਾ। ਤੇ ਜਿਹੜੀਆਂ ਮਿਰਚਾਂ ਨੇ ਪਹਿਲਾਂ ਇਹਨਾਂ ਨੂੰ ਰਗੜ ਲਵਾਂਗੇ ਤਾਂ ਕਿ ਥੋੜ੍ਹਾ ਜਿਹਾ ਛਿਲਕਾ ਕਰੜਾ ਹੁੰਦਾ ਮਿਰਚਾਂ ਦਾ ਤੇ ਬਾਅਦ 'ਚ ਦੀ ਫਿਰ ਇਹ ਮਤਲਬ ਕਿ ਰਗੜੀਆਂ ਨਹੀਂ ਜਾਂਦੀਆਂ ਹੈਗੀਆਂ, ਤਾਂ ਕਰਕੇ ਪਹਿਲਾਂ ਇਹਨਾਂ ਨੂੰ ਆਪਾਂ ਰਗੜ ਲਵਾਂਗੇ। ਇਸ ਤਰ੍ਹਾਂ ਜਿਹੜਾ ਆਪਾਂ ਇਹ ਕੁੰਡੇ ਵਿੱਚ ਮਤਲਬ ਕਿ ਜਿਹੜਾ ਮਸਾਲਾ ਕੁੱਟ ਕੇ ਤੇ ਸਬਜ਼ੀ ਬਣਾਉਂਦੇ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਇਸ ਤਰ੍ਹਾਂ ਆਪਾਂ ਜਿਹੜੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਰਗੜ ਲਈਆਂ ਨੇ ਤੇ ਹੁਣ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਪਿਆਜ਼। ਇੱਥੇ ਮੈਂ ਛੋਟੇ ਸਾਈਜ਼ ਦੇ 3 ਪਿਆਜ਼ ਲੈ ਲਏ ਸੀ ਤੇ ਤਿੰਨੇ ਪਿਆਜ਼ ਆਪਾਂ ਇੱਥੇ ਮੋਟੇ-ਮੋਟੇ ਕੱਟ ਕੇ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਰਗੜ ਲਵਾਂਗੇ ਤੇ ਨਾਲ ਹੀ ਇਹਦੇ ਆਪਾਂ ਥੋੜ੍ਹਾ ਜਿਹਾ ਰਗੜਨ ਤੋਂ ਬਾਅਦ ਪਿਆਜ਼ ਤੇ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਕੁਛ ਜਿਹੜੇ ਆਪਾਂ ਇਹਦੇ ਵਿੱਚ ਪਾਉਣੇ ਆ ਨੋਰਮਲੀ। ਤੇ ਜਿਹੜਾ ਮਸਾਲਾ ਹੈਗਾ ਆਪਾਂ ਜਦੋਂ ਕੁੰਡੇ 'ਚ ਕੁੱਟ ਕੇ ਤਿਆਰ ਕਰਦੇ ਹਾਂ ਨਾ, ਬਹੁਤ ਜ਼ਿਆਦਾ ਸਬਜ਼ੀ ਵਧੀਆ ਬਣ ਕੇ ਤਿਆਰ ਹੁੰਦੀ ਹੈਗੀ। ਤੇ ਇਸ ਤਰ੍ਹਾਂ ਬਣਾ ਕੇ ਤੁਸੀਂ ਜਿਹੜੀ ਇਹ ਭੁਰਜੀ ਤਿਆਰ ਕਰਕੇ ਦੇਖਣਾ। ਤੇ ਕਈ ਲੋਕ ਜਿਵੇਂ ਇਹਨੂੰ ਭੁਰਜੀ ਨੂੰ ਕੱਟ ਕੇ ਮਸਾਲਾ ਪਾ ਦਿੰਦੇ ਆ ਤੇ ਉਦੋਂ ਜਿਹੜੀ ਇਹ ਭੁਰਜੀ ਹੈਗੀ ਥੋੜ੍ਹੀ ਜਿਹੀ ਖੁਸ਼ਕ ਔਰ ਸੁੱਕੀ ਸੁੱਕੀ ਬਣੀ ਤਿਆਰ ਹੁੰਦੀ ਹੈਗੀ ਤੇ ਸਵਾਦ ਤਾਂ ਬਣਦੀ ਹੈ ਪਰ ਉਨਾ ਵਧੀਆ ਮਤਲਬ ਕਿ ਰਸੀਲਾ ਟੇਸਟ ਨਹੀਂ ਆਉਂਦਾ ਜਿਵੇਂ ਮਸਾਲੇ ਨੂੰ ਰਗੜ ਕੇ ਬਣਾਇਆ ਜਾਵੇ। ਤੇ ਰਗੜ ਕੇ ਬਣਾ ਕੇ ਆਪਾਂ ਅੱਜ ਜਿਹੜੀ ਹੈ ਭੁਰਜੀ ਬਣਾਵਾਂਗੇ, ਜਿਹੜੀ ਬਹੁਤ ਹੀ ਰਸੀਲੀ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਹੀ ਖਾਣ ਦੇ ਵਿੱਚ ਸਵਾਦ ਬਣ ਕੇ ਤਿਆਰ ਹੁੰਦੀ ਹੈ। ਅਤੇ ਥੋੜ੍ਹੇ ਜਿਹੇ ਆਪਾਂ ਪਿਆਜ਼ ਹੈ ਜਿਹੜੇ ਕੁੱਟ ਲਏ ਸੀਗੇ ਅਤੇ ਉਸ ਤੋਂ ਬਾਅਦ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਮਸਾਲੇ, ਸਵਾਦ ਅਨੁਸਾਰ ਨੂਣ, ਹਲਦੀ ਅਤੇ ਮਿਰਚ ਦੇਖ ਕੇ ਪਾਉਣੀ ਹੈ ਕਿਉਂਕਿ ਪਹਿਲਾਂ ਵੀ ਐਡ ਕੀਤੀ ਸੀਗੀ। ਧਨੀਆ ਪਾਊਡਰ, ਗਰਮ ਮਸਾਲਾ ਅਤੇ ਸਵਾਦ ਅਨੁਸਾਰ ਜਿਹੜੀ ਹੈ ਲਾਲ ਮਿਰਚ ਪਾ ਦੇਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਇਹ ਚੰਗੀ ਤਰ੍ਹਾਂ ਰਗੜ ਲਵਾਂਗੇ, ਕਿਉਂਕਿ ਮਸਾਲਾ ਪਾਉਣ ਨਾਲ ਜਿਵੇਂ ਪਿਆਜ਼ਾਂ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਨਿਕਲਦਾ ਹੈਗਾ ਅਤੇ ਉਹਦੇ ਨਾਲ ਜਿਹੜਾ ਇਹ ਮਸਾਲਾ ਪਾਉਣ ਨਾਲ ਖੁਸ਼ਕ ਹੋ ਜਾਂਦਾ ਹੈਗਾ ਪਿਆਜ਼। ਤਾਂ ਉਸ ਤੋਂ ਬਾਅਦ ਜਿਹੜਾ ਇਹ ਮਸਾਲਾ ਬਹੁਤ ਵਧੀਆ ਰਗੜ ਕੇ ਤਿਆਰ ਹੋ ਜਾਂਦਾ ਹੈਗਾ ਅਤੇ ਇਹਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਕਿ ਬਸ ਇਸ ਤਰ੍ਹਾਂ ਹੀ ਮਤਲਬ ਕਿ ਇਹ ਰਗੜਿਆ ਜਾਂਦਾ ਹੈਗਾ। ਅਤੇ ਮਸਾਲਾ ਤੁਸੀਂ ਦੇਖ ਸਕਦੇ ਹੋ ਵਧੀਆ ਰਗੜਿਆ ਗਿਆ। ਅਤੇ ਹੁਣ ਆਪਾਂ ਇੱਕ ਟਮਾਟਰ ਨੂੰ ਥੋੜ੍ਹਾ ਜਿਹਾ ਕੱਟ ਕੇ ਪਾ ਲਵਾਂਗੇ, ਨਾ ਜ਼ਿਆਦਾ ਬਰੀਕ ਨਾ ਜ਼ਿਆਦਾ ਮੋਟਾ, ਫਾੜੀਆਂ ਕੱਟ ਲਵਾਂਗੇ ਵੱਡੀਆਂ ਵੱਡੀਆਂ ਅਤੇ ਇਹਨੂੰ ਵੀ ਆਪਾਂ ਰਗੜ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਤੜਕਾ। ਅਤੇ ਪਹਿਲਾਂ ਆਪਾਂ ਰਗੜ ਲਵਾਂਗੇ ਟਮਾਟਰ ਨੂੰ। ਅਤੇ ਆਪਾਂ ਬਹੁਤ ਹੀ ਦੇਸੀ ਤਰੀਕੇ ਨਾਲ ਜਿਵੇਂ ਪਿੰਡਾਂ ਦੇ ਵਿੱਚ ਬਣਾਉਂਦੇ ਆ, ਉਸ ਤਰ੍ਹਾਂ ਦੀ ਜਿਹੜੀ ਹੈ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਆਲੂ ਮੇਥੇ ਦੀ ਜਿਹੜੀ ਭੁਰਜੀ ਹੈਗੀ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜਾ ਮਸਾਲਾ ਆਪਾਂ ਰਗੜ ਕੇ ਬਿਲਕੁਲ ਤਿਆਰ ਕਰ ਲਿਆ ਗਾ। ਅਤੇ ਹੁਣ ਆਪਾਂ ਕੁੰਡੇ ਵਿੱਚ ਥੋੜ੍ਹਾ ਜਿਹਾ ਘੋਟੇ ਨੂੰ ਪਾਣੀ ਨਾਲ ਧੋ ਲਵਾਂਗੇ, ਕਿਉਂਕਿ ਇਹਦੇ ਉੱਤੇ ਮਸਾਲਾ ਲੱਗਿਆ ਹੋਇਆ ਕੁਛ। ਅਤੇ ਉਸ ਤੋਂ ਬਾਅਦ ਆਪਾਂ ਇੱਕ ਫਰਾਈ ਪੈਨ ਲੈ ਲਵਾਂਗੇ ਅਤੇ ਇਹਦੇ ਵਿੱਚ ਪਾ ਲਵਾਂਗੇ ਆਪਾਂ ਇੱਕ ਕੜਛੀ ਦੇ ਕਰੀਬ ਤੇਲ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਜੀਰਾ ਇੱਕ ਚਮਚਾ। ਜੀਰਾ ਭੁੱਜਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਰਗੜਿਆ ਹੋਇਆ ਮਸਾਲਾ ਅਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਰਿਲੀਜ਼ ਹੋਣ ਤੱਕ ਪਕਾ ਲਵਾਂਗੇ। ਅਤੇ ਜਿਹੜੀ ਇਹ ਭੁਰਜੀ ਹੈ ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਰਸੀਲੀ ਬਣ ਕੇ ਤਿਆਰ ਹੁੰਦੀ ਹੈ। ਬਣਾ ਕੇ ਇਸ ਤਰ੍ਹਾਂ ਟਰਾਈ ਜ਼ਰੂਰ ਕਰਨਾ। ਅਤੇ ਜਿਹੜਾ ਇਸ ਤਰ੍ਹਾਂ ਦਾ ਮਸਾਲਾ ਜਿਹੜਾ ਪੀਸਿਆ ਹੁੰਦਾ ਹੈਗਾ ਅਤੇ ਉਹਦਾ ਜਿਹੜਾ ਟੇਸਟ ਹੈ ਵੱਖਰਾ ਹੀ ਆਉਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਹੈ ਇਹਨਾਂ ਦਾ ਕਿੰਨਾ ਵਧੀਆ ਕਲਰ ਲੱਗਦਾ ਮਸਾਲੇ ਦਾ। ਅਤੇ ਇਹ ਆਪਾਂ ਮਸਾਲਾ ਪਾ ਤਾ ਇਹਦੇ ਵਿੱਚ ਅਤੇ ਜਿਹੜਾ ਬਾਕੀ ਕੁੰਡੇ ਦੇ ਵਿੱਚ ਲੱਗਿਆ ਹੋਇਆ ਮਸਾਲਾ ਉਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਅਤੇ ਉਹ ਵੀ ਇਹਦੇ ਵਿੱਚ ਹੀ ਐਡ ਕਰ ਦੇਵਾਂਗੇ ਅਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਰਿਲੀਜ਼ ਹੋਣ ਤੱਕ ਪਕਾ ਲਵਾਂਗੇ ਵਧੀਆ। ਅਤੇ ਇੱਧਰ ਆਪਾਂ ਜਿਹੜੇ ਆਲੂ ਲੈਤੇ ਆ, 300 ਗ੍ਰਾਮ ਦੇ ਕਰੀਬ ਜਿਹੜੇ ਆਲੂ ਸੀਗੇ, ਅਤੇ ਇਹਨਾਂ ਨੂੰ ਆਪਾਂ ਛਿੱਲ ਕੇ ਥੋੜ੍ਹਾ ਥੋੜ੍ਹਾ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਰੀਕ ਬਰੀਕ ਫਾੜੀਆਂ 'ਚ ਕੱਟ ਲਿਆ ਗਾ। ਇਹ ਨਵੇਂ ਆਲੂ ਨੇ ਅਤੇ ਇਹਦਾ ਜਿਹੜਾ ਇਹ ਛੇਤੀ ਮਤਲਬ ਕਿ ਪੱਕ ਕੇ ਤਿਆਰ ਹੋ ਜਾਂਦੇ ਨੇਗੇ। ਅਤੇ ਨਾਲ ਹੀ ਆਪਾਂ ਮਸਾਲਾ ਚੈੱਕ ਕਰਦੇ ਰਹਾਂਗੇ, ਕਿਉਂਕਿ ਮਸਾਲਾ ਚਿਪਕ ਨਾ ਜਾਵੇ ਪੈਨ ਦੇ ਵਿੱਚ। ਅਤੇ ਇੱਧਰ ਜਿਹੜਾ ਆਪਣਾ ਮਸਾਲਾ ਵੀ ਪੱਕ ਕੇ ਤਿਆਰ ਹੋ ਗਿਆ ਗਾ, ਤੁਸੀਂ ਦੇਖ ਸਕਦੇ ਹੋ ਨੇ ਤੇਲ ਰਿਲੀਜ਼ ਕਰਤਾ। ਅਤੇ ਆਲੂਆਂ ਨੂੰ ਆਪਾਂ ਸਭ ਤੋਂ ਪਹਿਲਾਂ ਐਡ ਕਰ ਦੇਵਾਂਗੇ ਇਹਦੇ ਵਿੱਚ, ਤਾਂ ਕਿ ਜਿਹੜੇ ਆਲੂ ਹੈਗੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਤਲਬ ਕਿ ਪੱਕ ਜਾਣਗੇ। ਇਹ ਥੋੜ੍ਹਾ ਜਿਹਾ ਜਿਹੜਾ ਇਹ ਚੰਗੀ ਤਰ੍ਹਾਂ ਜਿਹੜਾ ਮਸਾਲੇ ਦਾ ਟੇਸਟ ਹੈਗਾ ਆਲੂਆਂ ਦੇ ਵਿੱਚ ਆ ਜਾਊਗਾ।
ਅਤੇ ਇਹਨਾਂ ਨੂੰ ਆਪਾਂ ਪਕਾ ਲਵਾਂਗੇ ਥੋੜ੍ਹੀ ਦੇਰ ਮਸਾਲੇ ਦੇ ਵਿੱਚ। ਥੋੜ੍ਹੇ ਪੱਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਮੇਥੇ ਕੱਟ ਕੇ ਰੱਖੇ ਹੋਏ ਨੇਗੇ, ਅਤੇ ਉਹਨਾਂ ਨੂੰ ਆਪਾਂ ਪਾਣੀ 'ਚ ਪਾ ਲਿਆ ਗਾ ਅਤੇ ਪਾਣੀ 'ਚ ਪਾ ਕੇ ਉਹਨਾਂ ਨੂੰ ਧੋ ਲਿਆ ਗਾ। ਧੋ ਕੇ ਅਤੇ ਇਹਨਾਂ ਨੂੰ ਆਲੂਆਂ ਨੂੰ ਆਪਾਂ ਹਿਲਾ ਲਾਂਗੇ ਅਤੇ ਦੇਖ ਲਵਾਂਗੇ ਇਹ ਆਪਣੇ ਕਿੰਨੇ ਕੁ ਪੱਕ ਗਏ। ਥੋੜ੍ਹੇ ਥੋੜ੍ਹੇ ਆਲੂ ਆ ਜਿਹੜੇ ਪੱਕ ਗਏ ਨੇਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੇ ਮੇਥੇ ਨੇਗੇ ਧੋ ਕੇ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਆ ਸਬਜ਼ੀ ਦਾ ਕਿੰਨਾ ਵਧੀਆ ਆਇਆ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਮੇਥੇ ਧੋ ਧੋ ਕੇ ਅਤੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਮੇਥਿਆਂ ਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਪਕਾ ਲਵਾਂਗੇ, ਜਦੋਂ ਤਿੱਕਰ ਜਿਹੜੇ ਨਾਲ ਤਾਂ ਮੇਥੇ ਪੱਕ ਜਾਣਗੇ ਅਤੇ ਨਾਲ ਜਿਹੜੇ ਆਲੂ ਹੈਗੇ ਚੰਗੀ ਤਰ੍ਹਾਂ ਸੋਫਟ ਹੋ ਜਾਣਗੇ ਅਤੇ ਬਹੁਤ ਹੀ ਜ਼ਿਆਦਾ ਜਿਹੜੀ ਲਜ਼ੀਜ਼ ਅਤੇ ਰਸੀਲੀ ਇਹ ਜਿਹੜੀ ਭੁਰਜੀ ਬਣ ਕੇ ਆਪਣੀ ਤਿਆਰ ਹੋ ਜੂਗੀ। ਇਹਨੂੰ ਆਪਾਂ ਸਲੋ ਫਲੇਮ ਦੇ ਉੱਪਰ ਵੀ ਮਤਲਬ ਕਿ ਪਕਾ ਪਕਾ ਲਵਾਂਗੇ ਇਹਨੂੰ ਸਲੋ ਫਲੇਮ ਦੇ ਉੱਪਰ ਆਪਾਂ 6-7 ਮਿੰਟ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ ਤਾਂ ਕਿ ਜਿਹੜੇ ਆਲੂ ਆਪਣੇ ਚੰਗੀ ਤਰ੍ਹਾਂ ਪੱਕ ਜਾਣ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਮਤਲਬ ਕਿ ਖੁੱਲ੍ਹਾ ਛੱਡ ਕੇ ਪਕਾ ਲਵਾਂਗੇ। ਅਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲਵਾਂਗੇ 6-7 ਮਿੰਟ ਸਲੋ ਫਲੇਮ ਦੇ ਉੱਪਰ, ਮਤਲਬ ਕਿ ਨਾ ਜ਼ਿਆਦਾ ਸਲੋ ਨਾ ਜ਼ਿਆਦਾ ਹਾਈ ਅਤੇ ਮੀਡੀਅਮ ਗੈਸ 'ਤੇ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੈੱਕ ਕਰਾਂਗੇ ਫਿਰ ਅਤੇ ਕੇਰਾਂ ਆਪਾਂ ਇਹਨਾਂ ਨੂੰ ਢੱਕ ਦੇਵਾਂਗੇ। ਹੁਣ ਢੱਕ ਕੇ ਪਕਾ ਲਵਾਂਗੇ ਅਤੇ ਥੋੜ੍ਹੀ ਦੇਰ ਬਾਅਦ ਆਪਾਂ ਚੈੱਕ ਕੀਤਾ, 5-6 ਮਿੰਟਾਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜੀ ਸਬਜ਼ੀ ਹੈਗੀ ਕਾਫੀ ਮਤਲਬ ਕਿ ਵਧੀਆ ਬਣ ਚੁੱਕੀ ਹੈਗੀ ਅਤੇ ਹਲਕਾ ਹਲਕਾ ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਆਪਾਂ ਨੂੰ ਨਜ਼ਰ ਆਉਂਦਾ ਹੈਗਾ ਅਤੇ ਇਹਨੂੰ ਆਪਾਂ ਥੋੜ੍ਹੀ ਦੇਰ ਖੁੱਲ੍ਹਾ ਛੱਡ ਕੇ ਪਕਾ ਲਵਾਂਗੇ ਅਤੇ ਬਹੁਤ ਹੀ ਵਧੀਆ ਮਤਲਬ ਕਿ ਜਿਹੜੀ ਇਹ ਭੁਰਜੀ ਬਣ ਕੇ ਤਿਆਰ ਹੁੰਦੀ ਹੈਗੀ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਭੁਰਜੀ ਹੈ ਬਿਲਕੁਲ ਬਣ ਕੇ ਤਿਆਰ ਹੋ ਗਈ ਹੈਗੀ ਅਤੇ ਹਲਕਾ ਜਿਹਾ 'ਚ ਰਸੀਲਾਪਣ ਹੈਗਾ, ਇਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ ਸੀਗੀ। ਆਲੂ ਬਿਲਕੁਲ ਪੱਕ ਗਏ ਨੇਗੇ, ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈਗੀ। ਅਤੇ ਇਹਨੂੰ ਤੁਸੀਂ ਰੋਟੀ ਨਾਲ, ਪਰਾਂਠੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸਵਾਦ, ਬਹੁਤ ਜ਼ਿਆਦਾ ਲਜ਼ੀਜ਼ ਬਣ ਕੇ ਤਿਆਰ ਹੋਈ ਹੈਗੀ। ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਹੈਗਾ ਅਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈਗੀ ਇਹ। ਅਤੇ ਜਿਹੜੀ ਭੁਰਜੀ ਆਪਣੀ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਆਪਣੇ YouTube channel number 1 Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਹੋਰ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।